ਲੀਵਰ ਤੇ ਕਾਬਜ ਮੇਰੇ ਲੀਵਰ ਤੇ ਪ੍ਰੋਬਲਮ ਸੀ ਤੇ ਮੈਨੂੰ ਕਾਬਜ ਰਹਿੰਦੀ ਸੀ ਤੇ ਗੈਸ ਬਣਦੀ ਸੀਗੀ ਤੇ ਮੈਂ ਦਵਾਈ ਬਾਈ ਤਨੋਤ ਤੋਂ ਮੰਗਾਈ ਹਨਾ ਤੇ ਮੈਨੂੰ ਦਵਾਈ ਦਾ ਰਿਜ਼ਲਟ ਬਹੁਤ ਵਧੀਆ ਲੱਗਿਆ ਮੈਂ ਵੀ ਚਾਹਣਾਗਾ ਵੀ ਤੁਸੀਂ ਵੀ ਇਹ ਦਵਾਈ ਮਂਗਾਓ ਆ ਤੇ ਘਰ ਬੈਠੇ ਇਲਾਜ ਪਾਓ ਤੇ ਮੈਂ ਦਵਾਈ ਲੈ ਕੇ ਮੈਂ ਹੁਣ ਜਮਾ ਠੀਕਾਂਗਾ ਜੇ ਤੁਸੀਂ ਵੀ ਠੀਕ ਹੋਣਾ ਚਾਹੁੰਦੇ ਹੋ ਤਾਂ ਇਹ ਦਵਾਈ ਮੰਗਾ ਸਕਦੇ ਹੋਗੇ ਘਰ ਬੈਠੇ ਮੇਰਾ ਨਾਮ ਹਰਪ੍ਰੀਤ ਸਿੰਘਾ ਜੀ ਮੇਰੇ ਪਹਿਲਾਂ ਲੀਵਰ 'ਚ ਪ੍ਰੋਬਲਮ ਰਹਿੰਦੀ ਸੀ ਗਰਮੀ ਸੀ ਤੇਜਾਬ ਸੀ ਗੈਸ ਕਾਬਜ ਇਹ ਕੋਈਸ ਮੇਰੇ ਪਹਿਲਾਂ ਲੀਵਰ 'ਚ ਰਹਿੰਦਾ ਸੀ ਕਿ ਮੈਂ ਡਾਕਟਰਾਂ ਤੋਂ ਦਵਾਈਆਂ ਖਾ ਖਾ ਕੇ ਥੱਕ ਚੁੱਕਿਆ ਜੀ ਪਰ ਮੈਂ ਤਨੋਜ ਬਾਈ ਤੋਂ ਇਹ ਦਵਾਈ ਮਗਾਈ ਜਿਸ ਨਾਲ ਮੈਨੂੰ ਰਿਜ਼ਲਟ ਪੂਰਾ ਵਧੀਆ ਮਿਲੇਆ ਜੇ ਮੈਂ ਚਾਹਣਾ ਜੇ ਤੁਸੀਂ ਵੀ ਠੀਕ ਹੋਣਾ ਚਾਹੁੰਦੇ ਹੋ ਤਾਂ ਬਾਈ ਤਨੋਜ ਤੋਂ ਇਹ ਦਵਾਈ ਮਗਾਓ ਜੀ ਤੁਹਾਡਾ ਮੇਰਾ ਨਾਮ ਪ੍ਰਕਾਸ਼ ਸਿੰਘ ਆ ਜੀ ਜ਼ਿਲ੍ਹਾ ਸੰਗਰੂਰ ਜੀ ਅੱਛਾ ਕੀ ਕੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ ਪੇਟ ਦੀ ਪ੍ਰੋਬਲਮ ਸੀ ਤੇ ਗੈਸ ਬੰਦੀ ਚ ਪੇਟ ਸੀ ਤੇ ਲੀਵਰ ਚ ਪ੍ਰੋਬਲਮ ਸੀ ਤੇ ਖਾਦਾ ਪੀਦਾ ਹਰ ਨਹੀਂ ਹੁੰਦਾ ਸੀ ਕੁਝ ਵੀ ਜਾਂਦਾ ਸੀ ਮੈਂ ਤੇ ਮੇਰੇ ਆ ਝੋਟੀਆਂ ਬਈਆਂ ਨੇ ਸੀ ਅੱਛਾ ਬਲੈਕ ਨਾ ਸੀ ਅੱਖਾਂ ਦੇ ਵਿੱਚ ਸੀ ਹਾਂ ਜੀ ਇਹਨਾਂ ਨੂੰ ਹੁਣ ਇਹ ਕਾਫੀ ਠੀਕ ਨੇ ਜੀ ਸਾਰਾ ਕੁਝ ਹਫਤਾ ਦੇ ਵਿੱਚ ਵੀ ਠੀਕ ਹੋ ਗਿਆ ਜੀ ਕਿੰਨਾ ਤੋਂ ਦਵਾਈ ਲਈ ਸੀ ਤੁਸੀਂ ਭਾਈ ਤਨੋਜੀ ਤੋਂ ਦਵਾਈ ਲੈਂਦੀ ਸੀ ਜੀ ਹੁਣ ਠੀਕ ਹੋ ਤੁਸੀਂ ਹਾਂ ਜਮਾ ਠੀਕ ਆ ਜੀ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੇ ਕੋਈ ਵੀ ਭਾਈ ਮੇਰਾ ਬ੍ਰਦਰ ਕੋਈ ਵੀ ਇਹ ਚੀਜ਼ ਬਤਲਾਣਾ ਚਾਹੁੰਦਾ ਤਾਂ ਉਹ ਘਰ ਬੈਠੇ ਆਨਲਾਈਨ ਇਹਨੂੰ ਮਗਾ ਸਕਦੇ ਆ ਭਾਈ ਤਨੋਜੀ ਤੋਂ ਤੇ ਤੁਸੀਂ ਵੀ ਠੀਕ ਹੋ ਸਕਦੇ ਆ